ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਭਰਾਵੋ। ਕਿਸਾਨ ਵੀਰੋ, ਸੰਤਰੀ ਦੇ ਖੇਤ 'ਚ ਖੜੇ ਹੋਏ ਆ। ਆਪਾਂ ਇੱਧਰ ਗੱਲ ਕਰਦੇ ਹਾਂ ਵੀ ਬਹੁਤ ਸਾਰੀਆਂ ਹਜੇ ਡੌਲਾਂ ਜਿਹੜੀਆਂ ਹਰੀਆਂ ਖੜੀਆਂ, ਲੇਕਿਨ ਉਹਨਾਂ 'ਚ ਕੁਛ ਕੁ ਪ੍ਰੋਬਲਮਾਂ ਆਈਆਂ ਹੋਈਆਂ ਜਿਹੜੀਆਂ ਨਾਲ ਸਾਨੂੰ ਦਿੱਕਤ ਆਊਗੀ, ਕਿਉਂਕਿ ਫਰੂਟ ਇਸ ਟਾਈਮ ਲੱਗਿਆ ਹੋਇਆ ਔਰ ਫਰੂਟ ਦੀ ਸੰਭਾਲ ਕਰਨਾ ਤੇ ਉਹਨੂੰ ਸਾਂਭਣਾ ਉਹ ਆਪਣਾ ਤੁਹਾਨੂੰ ਪਤਾ ਸਭ ਤੋਂ ਪਹਿਲਾ ਵਿਸ਼ਾ ਹੈ, ਕਿਉਂਕਿ ਵਿਸ਼ਾ ਸਾਡੀ ਜਿਹੜੀ ਹੁਣ ਜੇਬ ਦੀ ਆਮਦਨ ਹੈ ਸਾਰੀ ਇੱਥੇ ਟਿਕੀ ਹੋਈ ਹੈ ਤੇ ਸਾਡੇ ਖਰਚੇ ਵਿੱਚ ਟਿਕੇ ਹੋਏ, ਇਸ ਨੇ ਖਰਚੇ ਕੱਢਣੇ ਤੇ ਅਸੀਂ ਸਾਡੀ ਜਿਹੜੀ ਆਮਦਨ ਹੈ ਉਹ ਪੂਰੀ ਕਰਨੀ ਹੈ। ਤੁਸੀਂ ਮੇਰੇ ਨਾਲ ਬਣੇ ਰਹੋ। ਹੁਣ ਆਪਾਂ ਗੱਲ ਕਰਦੇ ਸੰਚਰੀ ਬਾਰੇ। ਜਿੱਥੇ ਸੰਚਰੀ ਦਾ ਪੌਦਾ ਸਾਨੂੰ ਜਿਹੜੀ ਇਹਦੀ ਬੱਲ ਹੈ ਹਰੀ ਰੱਖਣਾ ਸਾਡੀ ਮਜਬੂਰੀ ਹੈ, ਕਿਉਂਕਿ ਜਿਹੜਾ ਸਾਡਾ ਫਰੂਟ ਹੈ ਉਹ ਹਜੇ ਨੂੰ ਚੁੰਬੜਿਆ ਬਹੁਤ ਪਿਆ ਤੇ ਫਰੂਟ ਨੂੰ ਅਸੀਂ ਲਾਹੁਣ ਵਾਸਤੇ ਜਿਹੜੀ ਵੱਲ ਦਾ ਹਰਾ ਹੋਣਾ ਜ਼ਰੂਰੀ ਹੈ। ਉੱਥੇ ਹੁਣ ਦੁਬਾਰਾ ਫੇਰ ਪਹਿਲਾਂ ਕੰਟਰੋਲ ਹੋ ਗਿਆ ਸੀ, ਲੇਕਿਨ ਦੁਬਾਰਾ ਫੇਰ ਤੋਂ ਜਿਹੜੀ ਲਾਲ ਜੂੰ ਹੈ ਉਹਦੇ ਜਿਹੜੇ ਸਿੰਪਟਮ ਨੇ, ਉਹਦੇ ਜਿਹੜੇ ਆਪਾਂ ਕਹਿ ਸਕਦੇ ਵੀ ਨੁਕਸਾਨ ਨੇ, ਉਹ ਹੌਲੀ ਹੌਲੀ ਦਿਖਣ ਨੂੰ ਸਟਾਰਟ ਹੋ ਚੁੱਕੇ ਨੇ, ਕਿਉਂਕਿ ਜਿਹੜੀ ਉਹ ਲਾਲ ਜੂੰ ਹੈ ਉਹਦਾ ਜਿਹੜਾ ਅਟੈਕ ਹੈ ਉਹ ਆਉਣਾ ਦੁਬਾਰਾ ਸਟਾਰਟ ਹੋਊਗਾ। ਜਿੱਥੇ ਤੁਹਾਡੇ ਪੱਤੇ 'ਤੇ ਜਾਲਾ ਬਣਨਾ ਸਟਾਰਟ ਹੋ ਗਿਆ ਤਾਂ ਮੰਨ ਲਓ ਉੱਥੇ ਜਿਹੜੀ ਜੂੰ ਹੈ ਉਹਦਾ ਵੀ ਆਉਣਾ ਤੈਅ ਹੋ ਜਾਂਦਾ ਲਗਭਗ। ਤੇ ਇਸੇ ਕਰਕੇ ਕਹਿੰਦੇ ਕਿ ਜਿਹੜੀ ਤੁਸੀਂ ਇਹਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਓਮਾਈਟ ਹੈ ਤੁਸੀਂ 200 ਗ੍ਰਾਮ ਏਕੜ ਦੀ ਪਾ ਕੇ ਜਾਂ ਕਿੱਲੇ ਦੇ ਹਿਸਾਬ ਨਾਲ ਸਪਰੇਅ ਕਰੋ। ਤੇ ਬੱਲਾਂ ਨੂੰ ਜ਼ਿਆਦਾ ਹਰਾ ਪਰ ਰੱਖਣ ਵਾਸਤੇ ਜਿਵੇਂ ਮੰਨ ਲਓ ਹੁਣ ਇਹ ਫਰੂਟ ਲੱਗੇ ਹੋਏ ਆ, ਇਹਨੂੰ ਛੇਤੀ ਤਿਆਰ ਕਰਨ ਵਾਸਤੇ ਆਪਾਂ ਤੁਸੀਂ ਕੀ ਕਰ ਸਕਦੇ ਹੋ ਵੀ ਜਿਹੜੇ ਸਭ ਤੋਂ ਪਹਿਲਾਂ ਬੱਲੋਂ ਹਰਾ ਰੱਖਣ ਵਾਸਤੇ ਤੁਸੀਂ ਹੀਲ ਤੇ ਪਲੱਸ ਜਿਹੜੀ ਬਾਉ ਦੀ ਸਪਰੇਅ ਹੈ ਉਹ ਤੁਸੀਂ ਲਾਜ਼ਮੀ ਦਿਓ। ਹੀਲ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਤੇ ਜਿਹੜੀ ਬਾਉ ਆ ਤੁਹਾਡੀ ਉਹ 100 ml ਪ੍ਰਤੀ ਕਿੱਲੇ ਹਿਸਾਬ ਨਾਲ ਤੁਸੀਂ ਕੋਈ ਸਪਰੇਅ ਕਰਨੀ ਹੈ। ਤੇ ਜਿਹੜੀ ਓਮੈਟ ਕਹਿ ਕੇ ਉਹ ਦੇਖੋ ਹੁਣ ਤੁਸੀਂ ਦੇਖ ਰਹੇ ਹੋ ਵੀ ਇਹ 'ਤੇ ਜਿਵੇਂ ਜਾਲਾ ਹੁਣ ਬਣਿਆ ਹੋਇਆ, ਇਹਦੇ ਵਿੱਚ ਜਿਹੜੀ ਲਾਲ ਜੂੰ ਹੈ ਉਹਦਾ ਬਣਨਾ ਬਿਲਕੁਲ ਤੈਅ ਹੈ। ਤੇ ਲਾਲ ਜੂੰ ਜਿੱਥੇ ਬਣਦੀ ਹੈ ਉੱਥੇ ਖੇਤ ਨੂੰ ਬਿਲਕੁਲ ਸਾਫ਼ ਕਰਦੇ, ਨੁਕਸਾਨ ਉਹਦਾ ਬਹੁਤ ਭੈੜਾ ਹੈ ਤੇ ਉਹਨੂੰ ਛੇਤੀ ਕੰਟਰੋਲ ਕਰਨ ਦਾ ਵੀ ਕੋਈ ਆਪਣਾ ਕੋਈ ਹੱਲ ਤਾਂ ਜਾਂ ਰੀਜ਼ਨ ਨਹੀਂ ਹੁੰਦਾ। ਇਹ ਚੀਜ਼ ਧਿਆਨ ਰੱਖਣੀ ਹੈ। ਤੇ ਖੁਰਾਕ ਜਿਵੇਂ ਪਾਣੀ ਇਹਨੂੰ ਲਗਾਤਾਰ ਦੇਈ ਚੱਲੋ ਤੇ 13045 ਪਲੱਸ ਮੈਗਨੀਸ਼ੀਅਮ ਜਾਂ 5234 ਤੇ ਪਲੱਸ ਬਾਓ, ਇਹਨਾਂ ਸਪਰੇਆਂ ਤੁਸੀਂ ਮਿਕਸ ਕਰ ਸਕਦੇ ਹੋ, ਕਿਉਂਕਿ ਇਹਨੂੰ ਜਿੰਨੀ ਤਾਕਤ ਮਿਲੂਗੀ ਉਨਾ ਸਿੱਧਾ ਜਿਹੜਾ ਫਰੂਟ ਆ ਸਾਡਾ ਬਣ ਕੇ ਤਿਆਰ ਹੋ ਜਾਊਗਾ ਤੇ ਜਿਹੜਾ ਸਾਡਾ ਮਤਲਬ ਕਿ ਵੀ ਜਿਹੜੇ ਪੈਸੇ ਸਾਡੀ ਜੇਬ 'ਚ ਆ ਜਾਣਗੇ ਤੇ ਨਾਲੇ ਸਾਡਾ ਜਿਹੜਾ ਨੁਕਸਾਨ ਹੋਣ ਤੋਂ ਬਚ ਰਹੂਗਾ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਤੇ ਸਮਾਰਟ ਕਿਸਾਨ ਨੂੰ ਤੁਸੀਂ ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਮਾਰਟ ਕਿਸਾਨ PB 31 ਨਾਲ ਤੁਸੀਂ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ ਸਾਨੂੰ, ਜਿਉਂਦੇ ਵਸਦੇ ਰਹੋ ਜੀ।